ਮੈਂ ਤਾਂ ਕਹਿੰਦਾ ਕਿ ਮੇਰਾ ਸੁਪਨਾ ਸੀਗਾ ਕਿ ਇੱਕ ਵਾਰੀ ਚੰਡੀਗੜ੍ਹ ਜਾਣਾ, ਇੱਕ ਕੈਸਟ ਕੱਢਣੀ ਹੈ, ਇੱਕ ਵਾਰੀ ਟੈਲੀਵਿਜ਼ਨ ਤੇ ਗਾਉਣਾ। ਪਰ ਮੈਂ ਤਾਂ ਬਹੁਤ ਛੋਟਾ ਸੋਚਿਆ ਸੀ, ਉਹ ਕੁਦਰਤ ਨੇ ਬਹੁਤ ਵੱਡਾ ਰੱਖਿਆ ਸੀ। ਤੇ ਮਾਂ-ਬਾਪ ਜੋ ਸੋਚਦੇ ਉਹ ਚੰਗਾ ਸੋਚਦੇ ਨੇ। ਅਗਰ ਬੱਚੇ 'ਚ ਕਾਬਲੀਅਤ ਹੈ ਤੇ ਉਹ ਫਿਰ ਜਦੋਂ ਮੈਂ ਤੁਹਾਨੂੰ ਕਿਹਾ ਕਿ ਮੈਂ ਉਹ ਨੌਕਰੀਆਂ ਛੱਡਣ ਲੱਗਿਆ ਕਿਸੇ ਤੋਂ ਸਲਾਹ ਨਹੀਂ ਲਈ, ਠੀਕ ਹੈ। ਮੈਂ ਤਦੇ ਕਹਿੰਦਾ ਕਿ ਉਹ ਜੇ ਹੁਣ ਤਾਂ ਚਲੋ ਰੱਬ ਦਾ ਸ਼ੁਕਰ ਹੈ ਕਾਮਯਾਬ ਹੋ ਗਏ ਆ, ਹੋ ਸਕਦਾ ਸੀ ਨਾ ਵੀ ਹੁੰਦੇ, ਪਰ ਮਾਂ-ਬਾਪ ਠੀਕ ਸੋਚਦੇ ਨੇ। ਪਰ ਜੇ ਬੱਚਿਆਂ 'ਚ ਕਾਬਲੀਅਤ ਹੈ, ਕੌਨਫੀਡੈਂਸ ਹੈਗਾ, ਭਰੋਸਾ ਹੈਗਾ ਤੇ ਫੈਸਲਾ ਲਓ, ਤੇ ਜੇ ਫੈਸਲਾ ਲਿਆ ਉਹਨੂੰ ਫਿਰ ਸਹੀ ਸਾਬਤ ਕਰਕੇ ਦਿਖਾਉਣਾ ਵੀ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ।
ਬਿਲਕੁਲ।
ਤੇ ਸੋ ਕੋਸ਼ਿਸ਼ ਕੀਤੀ ਹੈ, ਤੁਰੇ ਹੋਏ ਹਾਂ।
ਬਿਲਕੁਲ।